ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੁਟੀਕ ਐਂਡ ਹੋਮਮੇਡ ਵੀਡੀਓਜ਼ channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਜਾਣਾ ਸੀ ਜੀ ਸਕੂਲ। 8 ਜਨਵਰੀ 2025 ਅੱਜ ਦੀ ਤਰੀਕ ਸੀ ਜੀ। 7:30 ਹੋ ਚੁੱਕੇ ਸੀਗੇ ਤੇ ਹੁਣ ਆਪਾਂ ਸਕੂਲ ਲਈ ਹੁੰਦੇ ਹਾਂ ਜੀ ਰੈਡੀ। ਸਕੂਲ ਜਾ ਰਹੇ ਹਾਂ ਜੀ ਤੇ ਉਹਦੇ ਲਈ ਰੈਡੀ ਹੁੰਦੇ ਆਂਗੇ ਤੇ ਮੇਰਾ ਬ੍ਰਦਰ ਤਾਂ ਰੈਡੀ ਵੀ ਹੋ ਚੁੱਕਿਆ ਸੀਗਾ ਤੇ ਮੇਰੇ ਮੰਮਾ ਬ੍ਰਦਰ ਨੂੰ ਮੇਰੇ ਨੂੰ ਤਿਆਰ ਕਰ ਰਹੇ ਸੀਗੇ ਤੇ ਮੇਰਾ ਬ੍ਰਦਰ ਤਿਆਰ ਹੋ ਗਿਆ ਸੀ। ਇਸ ਤੋਂ ਬਾਅਦ ਮੈਂ ਤਿਆਰ ਹੁੰਨੀ ਹਾਂ। ਦੇਖੋ ਗੁਰਮਨ। ਹੁਣ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਕੱਤੀ ਦੇ ਕਤੂਰੇ। ਚਲੋ ਜੀ। ਆਪਣੀ ਕੱਤੀ ਦੇ ਕਤੂਰੇ ਨੇ ਜੀ ਇਹ, ਕਿੰਨੇ ਪਿਆਰੇ ਪਿਆਰੇ ਨੇ, ਛੋਟੇ ਛੋਟੇ। ਹਟ ਹਟ। ਦੇਖੋ ਜੀ, ਬਹੁਤ ਕਿਊਟ ਨੇ ਜੀ। ਇਹ ਆਪਣੀ ਕੱਤੀ ਹੈ ਜੀ। ਦੇਖੋ ਦੇਖੋ, ਕਿੰਨੇ ਜ਼ਿਆਦਾ ਕਿਊਟ ਨੇ। ਤੇ ਠੰਡ ਦੇ ਵਿੱਚ ਸੋਏ ਨੇ ਜੀ ਤੇ ਬਾਹਰ ਬਹੁਤ ਠੰਡ ਹੈਗੀ, ਇਸ ਲਈ ਆਪਾਂ ਇਹਨਾਂ ਨੂੰ ਬਾਹਰ ਨਹੀਂ ਕੱਢਦੇ ਗੇ। ਤੇ ਆਪਾਂ ਇਹਨਾਂ ਨੂੰ ਦੁੱਧ ਪਿਲਾ ਕੇ ਵਿੱਚ ਹੀ ਰੱਖ ਦਿੰਦੇ ਹਾਂ ਜੀ, ਵਿੱਚ ਹੀ ਦੁੱਧ ਪਿਲਾ ਦਿੰਦੇ ਹਾਂ। ਤੇ ਇਹ ਆਪਾਂ ਢੱਕਿਆ ਹੋਇਆ ਜੀ ਇਹਦੇ ਨਾਲ। ਤੇ ਦੇਖੋ ਜੀ, ਆਪਣੇ ਚਾਚਾ ਜੀ ਦਾ ਵਿਆਹ ਹੈ ਤੇ ਆਪਾਂ ਨੇ ਮਤਲਬ ਆਪਣੇ ਗੇਟਾਂ ਤੇ ਕਲਰ ਵੀ ਕਰਵਾ ਲਿਆ ਹੈਗਾ। ਦੇਖੋ ਜੀ, ਤਿੰਨੇ ਘਰਾਂ ਦੇ ਮਤਲਬ ਗ੍ਰੇ ਗ੍ਰੇ ਕਲਰ ਹੈ ਜੀ। ਦੇਖੋ, ਤੇ ਮੇਰੇ ਚਾਚਾ ਜੀ ਦੀ ਕੋਠੀ ਹੈਗੀ ਤੇ ਮੇਰੇ ਤਾਇਆ ਜੀ ਦੀ ਕੋਠੀ ਹੈ, ਇਹ 'ਤੇ ਵੀ ਕਲਰ ਕਰਵਾਇਆ ਜੀ। ਤੇ ਤਿੰਨਾਂ ਗੇਟਾਂ ਦੇ ਇੱਕੋ ਜਿਹਾ ਹੀ ਕਲਰ ਹੈ ਜੀ। ਤੇ ਬਹੁਤ ਦਿਨਾਂ ਬਾਅਦ ਜੀ ਆਪਣਾ ਸਕੂਲ ਹੈ ਜਿਹੜਾ ਉਹ ਲੱਗਿਆ ਹੈਗਾ। ਦੇਖੋ ਜੀ, ਮੇਰਾ ਬ੍ਰਦਰ ਵੀ ਹੋ ਗਿਆ ਸੀ ਜੀ ਰੈਡੀ। ਤੇ ਜੀ ਆਪਣੇ ਚਾਚਾ ਜੀ ਦੇ ਵਿਆਹ ਖਾਤਰ ਆਪਾਂ ਨੇ ਗਰਿੱਲ ਵੀ ਲਵਾ ਲਈ ਸੀਗੀ ਪੌੜੀਆਂ ਤੇ। ਤੇ ਇੱਥੇ ਆਪਣੀ ਵੀਡੀਓ ਦਾ ਜਿਹੜਾ ਹੁੰਦਾ ਜੀ ਐਂਡ। ਤੇ ਜੀ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਇੱਥੇ ਆਪਣੀ ਵੀਡੀਓ the and ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ। ਇੱਥੇ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।